ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ Jagroop Singh Sohi ਤੇ ਤੁਸੀਂ ਸਾਡੇ ਨਾਲ ਜੁੜੇ ਡੇਲੀ ਜਗਰਾਉਂ ਨਿਊਜ਼ ਦੇ ਨਾਲ। ਸੋ ਸਿਮਰਜੀਤ ਸਿੰਘ ਬੈਂਸ ਜੀ ਅੱਜ ਜਗਰਾਉਂ ਆਏ ਹੋਏ ਆਪਣੀ ਟੀਮ ਦੇ ਨਾਲ ਮੁਲਾਕਾਤ ਕਰਨ ਵਾਸਤੇ। ਬੈਂਸ ਸਾਹਿਬ, ਜੋਸ਼ ਅੱਗੇ ਨਾਲੋਂ ਜ਼ਿਆਦਾ ਭਰਿਆ ਹੋਇਆ ਵਰਕਰਾਂ ਵਿੱਚ ਵੀ ਤੇ ਤੁਹਾਡੇ ਵਿੱਚ ਵੀ, ਕੀ ਕਹਿਣਾ ਚਾਹੁੰਦਾ ਜਗਰਾਉਂ ਸ਼ਹਿਰ ਵਾਸੀਆਂ ਨੂੰ?
ਅੱਛਾ ਜਗਰੂਪ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਐਡੇ ਜ਼ਬਰਦਸਤ ਐਂਕਰ ਬਣ ਗਏ ਤੁਸੀਂ, ਵਾਹ। ਮੈਂ ਤਾਂ ਜਗਰੂਪ ਨੂੰ ਦੋ ਹਜ਼ਾਰ ਚੌਦਾਂ ਉੱਨੀ ਐਂਕਰਿੰਗ ਬੜੀ ਜ਼ਬਰਦਸਤ ਦੇਖ ਲਿਆ, ਤੁਹਾਡੇ ਸ਼ੁਰੂਆਤ ਕੀਤੀ ਤੁਸੀਂ interview, thank you very much.
ਧੰਨਵਾਦ ਜੀ।
And ਇਹ ਸਾਰੇ ਮੇਰੇ ਦੋਸਤ ਜਗਰਾਉਂ ਵਾਲੇ ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਉੱਨੀ ਐਜ਼ ਇੰਡੀਪੈਂਡੈਂਟ ਜਿੱਤ ਨਾਲੋਂ ਵੱਡੇ ਮੀਲ ਪੱਥਰ ਕੱਢਤੇ, ਤੇ ਹੁਣ ਕੁਦਰਤ ਦੀ ਅਪਾਰ ਬਖਸ਼ਿਸ਼ ਹੋਈ, ਸੋਨੇ ਤੇ ਸੁਹਾਗਾ ਵੱਜਿਆ ਇਹ। ਮਤਲਬ ਕਿ ਰਾਜਾ ਵੜਿੰਗ ਜਿਹਦੀ ਆਪਣੀ ਸ਼ਖਸੀਅਤ ਹੈਗੀ ਆ, ਲੋਕਾਂ ਦੇ ਕੰਮ ਕਰਨ ਲਈ ਜਾਣਿਆ ਜਾਂਦਾ, ਪੰਜਾਬ ਦੇ ਮੁੱਦਿਆਂ ਦੇ ਉੱਤੇ ਸਟੈਂਡ ਕਰਨ ਲਈ ਜਾਣਿਆ ਜਾਂਦਾ, ਵੋਕਲ ਹੋ ਕੇ ਲੋਕਾਂ ਦੀਆਂ ਦਿੱਕਤਾਂ ਸਮੱਸਿਆਵਾਂ ਦਾ ਸਮਾਧਾਨ ਕਰਨ ਲਈ। ਸੋ ਮੈਂ ਆਪਣੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਆ ਐਂਡ ਰਾਜਾ ਜੀ ਦੇ ਦੋਸਤ ਨਾਲ ਆਏ ਹੋਏ ਆ, ਅਸੀਂ ਇੱਕ ਰਣਨੀਤਕ ਮੀਟਿੰਗ ਕੀਤੀ ਆ ਐਂਡ ਬਹੁਤ ਵੱਡੀ ਚਾਰਜਿੰਗ ਹੈਗੀ ਆ। ਸੋ ਗੁਰੂ ਕਿਰਪਾ ਕਰੇ ਇਹ ਜਿਹੜੀ ਚਾਰਜਿੰਗ ਆ, ਸੰਗਤ ਦਾ ਰੁਝਾਨ ਆ, ਤਾਂ ਇਹ ਗੱਲ ਦਾ ਸੰਕੇਤ ਆ ਕਿ ਰਾਜਾ ਵੜਿੰਗ ਲੱਖਾਂ ਵੋਟ ਦੇ ਫਰਕ ਨਾਲ ਜਿੱਤ ਕੇ ਲੋਕ ਸਭਾ ਦੇ ਅੰਦਰ ਲੁਧਿਆਣਾ ਦੇ ਲੋਕਾਂ ਦੀ, ਪੰਜਾਬ ਦੇ ਹੱਕਾਂ ਦੀ ਤਰਜਮਾਨੀ ਕਰੂਗਾ।
ਦੋ ਸਾਲ ਪਹਿਲਾਂ ਚੁੱਪ ਸੀਗੀ, ਇੱਕਦਮ ਸੁਨਾਮੀ ਆਈ ਆ।
ਤੇ ਯਾਰ ਚੁੱਪ, ਹੁਣ ਲੋਕਤੰਤਰ ਦੇ ਵਿੱਚ ਵੋਟ ਦਾ ਮਹੱਤਵ ਹੈ।
ਇਹ
ਲੋਕਾਂ ਨੇ ਜਿਹੜਾ ਬੰਦਾ ਪੰਜਾਹ ਵੋਟਾਂ ਦਾ ਹੱਕ ਨਹੀਂ ਸੀ ਰੱਖਦਾ, ਪੰਜਾਹ ਪੰਜਾਹ ਹਜ਼ਾਰ ਵੋਟਾਂ ਪਾਤੀਆਂ ਉਹਨਾਂ ਨੂੰ, ਉਹ ਨੁਮਾਇੰਦੇ ਬਣ ਗਏ। ਉਹਨਾਂ ਦਾ ਵੀ ਕੋਈ ਦੇਖ ਲਈਏ ਕਾਰਜਕਾਲ, ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪੈ ਜਾਵੇ ਤਾਂ ਪਤਾ ਹੀ ਨਹੀਂ ਲੱਗਦਾ। ਇਹ ਲੋਕਾਂ ਨੇ ਲਾਉਣੀ ਹੈ, ਲੋਕਤੰਤਰ ਦੀ ਮਹਾਨਤਾ ਹੈ, ਸੁੰਦਰਤਾ ਡੈਮੋਕ੍ਰੇਸੀ ਦੀ, ਇਹ ਸੁੰਦਰਤਾ ਤੇ ਖੱਲ ਲਾਉਣ ਦਾ ਵਕਤ ਆ ਗਿਆ ਹੈ। ਕਿਸੇ ਲੋਕ ਸਰਕਾਰੀ ਦਫ਼ਤਰ 'ਚ ਚਲੇ ਜਾਂਦੇ ਆ, ਹਾਹਾਕਾਰ ਮਚੀ ਆ, ਕੋਈ ਰਜਿਸਟਰੀ ਕਰਾਉਣ ਚਲੇ ਗਿਆ, ਕੱਪੜੇ ਲਾਹੁਣ ਤੱਕ ਜਾਂਦੇ ਆ ਤਹਿਸੀਲਦਾਰ, ਪੰਜਾਹ ਪੰਜਾਹ ਹਜ਼ਾਰ ਰੁਪਈਆ ਰਜਿਸਟਰੀਆਂ ਦਾ। ਕਿਸੇ ਸਰਕਾਰੀ ਦਫ਼ਤਰ 'ਚ ਜਾਂਦੇ ਆ ਤੇ ਹਾਹਾਕਾਰ ਵਾਲਾ ਮਾਹੌਲ ਆ। ਇਸ ਕਰਕੇ ਇਹ ਜਿਹੜਾ ਸਫ਼ਰ ਮੈਂ ਲੱਖਾਂ ਦੀ ਗਿਣਤੀ ਦੇ ਵਿੱਚ ਲੀਡ ਵਾਲਾ ਕਿਹਾ, ਇਹ ਸੱਚਾ ਹੋਊਗਾ।
ਬਿੱਟੂ ਜੀ ਵੱਲੋਂ ਬਿਆਨ ਆ ਰਿਹਾ ਜੀ, ਅਸੀਂ ਜਿਹੜੇ ਰਹਿੰਦੇ ਕੰਮ ਆ ਅਸੀਂ ਪੈਰਿਸ ਬਣਾ ਦਾਂਗੇ ਲੁਧਿਆਣੇ ਨੂੰ। ਕੀ ਕਹਿ ਕੀ ਕਹਿਣਾ ਚਾਹੁੰਦੇ ਵੀ ਤੁਸੀਂ ਹੁਣ ਪੈਰਿਸ ਹੈ ਨਹੀਂ ਸੀ ਲੁਧਿਆਣਾ ਪਹਿਲਾਂ?
ਯਾਰ ਜਗਰੂਪ, ਕਿੱਕਰ ਬੀਜੀ ਹੋਵੇ ਤੇ ਮੂਰਖ ਹੋਊ ਬੰਦਾ ਜਿਹੜਾ ਕਹੂਗਾ ਵੀ ਇਹਨੂੰ ਮੈਂ ਛੁਹਾਰੇ ਤੋੜਨੇ ਆ, ਦਾਖਾਂ ਤੋੜਨੀਆਂ ਨੇ। ਕੰਡੇ ਤਾਂ ਜ਼ਰੂਰ ਚੁਗਣੇ ਪੈਂਦੇ ਆ, ਕਿੱਕਰ ਤੇ ਚੜਾਂਗੇ ਤਾਂ ਕੰਡੇ ਲੱਗਣਗੇ। ਇਹ ਵਕਤ ਹੁਣ ਕੰਡੇ ਚੁਗਣ ਦਾ। ਇਹ ਇਹ ਸਮਝਦੇ ਆ ਲੋਕ ਵੀ ਵੋਟਰ ਨੂੰ ਪਤਾ ਹੀ ਕੁਛ ਨਹੀਂਗਾ, ਵੋਟਰ ਸਾਰੀ ਗੱਲ ਜਾਣਦਾ।
ਜੀ। ਆਮ ਆਦਮੀ ਪਾਰਟੀ ਦੇ ਪੱਪੀ ਪ੍ਰਾਸ਼ਰ ਜੀ ਖੜੇ ਆ ਜੀ, ਕੀ ਕਹਿਣਾ ਚਾਹੁੰਦੇ? ਬਦਲਾਅ ਦੇ ਨਾਂ ਤੇ ਆਏ ਸੀਗੇ ਪਾਰਟੀ,
ਬਸ ਹੋ ਗਿਆ ਬਦਲਾਅ, ਲੋਕਾਂ ਨੇ ਕੀਤਾ ਤਾਂ ਹੈਗਾ। ਕਾਂਠ ਕੀ ਹੰਡੀ ਇੱਕ ਵਾਰ ਚੜ੍ਹਦੀ ਹੈ, ਵਾਰ-ਵਾਰ ਨਹੀਂ ਚੜ੍ਹ ਹਟੀ ਇੱਕ ਵਾਰੀ।
ਸੋ ਸਾਡੇ ਨਾਲ ਸੀਗੇ ਜੀ ਸਿਮਰਜੀਤ ਸਿੰਘ ਬੈਂਸ, ਜੋ ਆਪਣੇ ਜਗਰਾਉਂ ਵਰਕਰਾਂ ਦੇ ਨਾਲ ਆਏ ਹੋਏ ਆ। ਬਹੁਤ ਵੱਡੀ ਮਾਤਰਾ ਦੇ ਵਰਕਰ ਵੀ ਇੱਥੇ ਪਹੁੰਚੇ ਹੋਏ ਆ। ਸੋ ਅੱਗੇ ਜਾਣਾਂਗੇ ਰਣਨੀਤੀ ਇਹਨਾਂ ਦੀ ਕੀ ਹੋਊਗੀ ਤੇ ਵੋਟਾਂ ਦੇ ਵਿੱਚ ਕੀ ਰੁਝਾਨ ਹੋਣਗੇ, ਸੋ ਆਉਣ ਵਾਲਾ ਟਾਈਮ ਦੇਖਣਾ ਹੋਊਗਾ।